ਲਓ ਜੀ ਮਿੱਤਰੋ, ਅੱਜ ਲਿਆਏ ਤੁਹਾਡੇ ਲਈ ਗੱਭਣ ਘੋੜੀ। ਗੱਭਣ ਚੈੱਕ ਪਾਸ ਆ ਤੇ ਮਾਰਵਾੜੀ ਘੋੜੀ ਆ। ਮਾਰਕਾ ਮੂਰਕਾ ਵੀ ਬਹੁਤ ਚੰਗਾ, ਕੰਨ ਜਮਾਂ ਹੀ ਨਿੱਕਾ ਨਿੱਕਾ। ਸਾਰੀ ਡਿਟੇਲ ਦਵਾਂਗੇ। ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ ਬਾਬਾ Jita Stud Farm YouTube channel ਤੇ ਜੁੜੇ ਆ, ਜੀ ਆਇਆਂ ਨੂੰ। ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਇੱਕ ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਅੱਜ ਸਭ ਤੋਂ ਜ਼ਿਆਦਾ ਡਿਮਾਂਡਿੰਗ, ਮੰਨ ਲਓ ਸਭ ਤੋਂ ਜ਼ਿਆਦਾ ਜਿਹੜੇ ਜਾਨਵਰ ਦੀ ਡਿਮਾਂਡ ਆਉਂਦੀ ਆ, ਉਸ ਦੀ ਵੀਡੀਓ ਲੈ ਆਏ। ਕਹਿਣ ਦਾ ਮਤਲਬ ਵੀ ਸਭ ਤੋਂ ਜ਼ਿਆਦਾ ਡਿਮਾਂਡ ਗੱਭਣ ਘੋੜੀ ਦੀ ਚੱਲਦੀ ਆ ਅੱਜ ਦੇ ਟਾਈਮ 'ਚ। ਜਿਹੜਾ ਵੀ ਫੋਨ ਆਉਂਦਾ, ਇਦਾਂ ਹੀ ਲਾਉਂਦੇ ਆ ਭਰਾ ਫੋਨ ਵੀ ਬਾਈ ਜੀ ਗੱਭਣ ਘੋੜੀ ਚਾਹੀਦੀ ਆ, ਚੈੱਕ ਪਾਸ ਹੋਵੇ। ਤਾਂ ਮਿੱਤਰੋ, ਗੱਭਣ ਘੋੜੀ ਆ, ਚੈੱਕ ਪਾਸ ਵੀ ਆ, ਮਾਰਕਾ ਵੀ ਪਰਫੈਕਟ ਆ, ਹੈ ਵੀ ਮਾਰਵਾੜੀ ਤੇ ਕੰਨ ਕੰਡੀਸ਼ਨ ਦੀ ਵੀ ਪੂਰੀ ਓਕੇ ਆ। ਸਾਰੀ ਡਿਟੇਲ ਦਵਾਂਗੇ ਤੁਹਾਨੂੰ, ਬਸ ਤੁਸੀਂ ਵੀਡੀਓ ਲਾਸਟ ਤਾਈਂ ਦੇਖ ਲਿਓ, ਤਾਂ ਕਿ ਜੇ ਤੁਹਾਡੇ ਪਸੰਦ ਹੋਈ, ਡਿਟੇਲ ਪਸੰਦ ਆਈ, ਫਾਰਮ ਤੇ ਆ ਕੇ ਆਪਦੀ ਦੇਖ ਕੇ ਘੋੜੀ ਖਰੀਦ ਲਿਓ। ਤੇ ਨੰਬਰ 2 ਤੇ ਵੀਡੀਓ ਜੇ ਪਸੰਦ ਆਈ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਵੀ ਭਰਾ ਨੂੰ ਇਦਾਂ ਦੀ ਘੋੜੀ ਚਾਹੀਦੀ ਹੋਈ, ਉਹਦੇ ਤਾਈਂ ਵੀਡੀਓ ਪਹੁੰਚ ਜਾਵੇ। ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਣੇ ਚੈਨਲ ਤੇ ਤੁਹਾਨੂੰ ਜਾਇਜ਼ ਤੋਂ ਜਾਇਜ਼ ਰੇਟ ਦਾ ਜਾਨਵਰ ਮਿਲਦਾ ਰਹੂ। ਬਾਕੀ ਘੋੜੀ ਦੀ ਦਿੰਦੇ ਹਾਂ ਡਿਟੇਲ, ਵੀਡੀਓ ਵੱਲ ਚੱਲਦੇ ਹਾਂ ਆਪਾਂ। ਦੋਸਤੋ, ਪੰਜ ਕਲਿਆਣੀ ਘੋੜੀ ਆ, ਚਾਰੇ ਪੈਰ ਗਿੱਟਿਆਂ ਤੋਂ ਥੱਲੇ ਚਿੱਟੇ ਆ ਤੇ ਮੱਥੇ ਪਤਲਾ ਪਟਾ ਦੇਖ ਸਕਦੇ ਹੋ ਤੁਸੀਂ। ਪਹਿਲਾਂ ਪੈਰ ਦੇਖ ਲਓ ਤੇ ਮੱਥੇ ਬਲੇਜ ਦੇਖ ਲਓ। ਕੁੰਡੀ ਵਾਲਾ ਕੰਨ ਤੇ ਜਮਾਂ ਹੀ 1.5 1.5 ਇੰਚੀ ਦਾ ਕੰਨ ਲੱਗਿਆ ਹੋਇਆ। ਪਲੀ ਪੁਲੀ ਘੋੜੀ ਚੰਗੀ ਆ, ਬਾਡੀ ਬੁੱਡੀ ਚੰਗੀ ਆ, ਗਰਦਨ ਦਾ ਕੁੰਡ ਕੁੰਡ ਵੀ ਚੰਗਾ, ਬਣਾਵਟ ਵੀ ਚੰਗੀ ਆ। ਘੋੜੀ ਨਵ੍ਹਾਉਣ ਵਾਲੀ ਸੀ ਇੱਕ, ਆਪਣੇ ਕੋਲ ਵੀਡੀਓ ਨਾ ਹੋਣ ਦੀ ਵਜ੍ਹਾ ਨਾਲ ਸ਼ਾਮੀਂ ਇਹ ਵੀਡੀਓ ਬਣਾ ਲਈ। ਤੇ ਬਾਕੀ ਆ ਕੇ ਤੁਸੀਂ ਦੇਖੋ, ਰੰਗ ਰੁੰਗ ਬਹੁਤ ਪੱਕਾ ਘੋੜੀ ਦਾ। ਕਹਿਣ ਦਾ ਮਤਲਬ ਚੰਗੀ ਆ ਘੋੜੀ। ਗੱਭਣ ਚੈੱਕ ਪਾਸ ਦੋਸਤੋ, 3.25, 3.5 ਮਹੀਨਿਆਂ ਦੀ ਆ। ਉਹ ਤੋਂ ਹੀ ਆਪਦੀ ਗੱਭਣ ਦੁਬਾਰਾ ਚੈੱਕ ਵੀ ਕਰਵਾ ਸਕਦੇ ਆ। ਤੇ ਗੱਭਣ ਹੈਗੀ ਆ ਹਰਿਆਣੇ 'ਚ ਘੋੜਾ ਜੀ, ਪੰਜਾਬ ਹਰਿਆਣੇ ਦੇ ਬਾਰਡਰ ਤੇ ਆ ਘੋੜਾ। ਉਹ ਤੋਂ ਗੱਭਣ ਚੈੱਕ ਪਾਸ ਆ। ਉਹ ਮਾਲਕਾਂ ਨੇ ਆਪਾਂ ਨੂੰ ਕਿਹਾ ਸੀ ਵੀਡੀਓ ਵੀ ਦੇ ਦੇਣਗੇ। ਤੇ ਬਾਕੀ ਬਾਲ ਭੌਰੀਆਂ ਵੱਲੋਂ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ। ਹਾਈਟ ਦੀ ਗੱਲ ਕਰੀਏ ਤਾਂ 59 ਇੰਚ ਮਿੱਤਰੋ ਇਹਦੀ ਹਾਈਟ ਹੈ ਜੀ। ਤੋਰੇ ਤੂਰੇ ਦੀ ਚੰਗੀ ਆ, ਸਵਾਰੀ ਦੀ ਪਾਸ ਆ ਤੇ ਓਵਰਆਲ ਮੰਨੀਏ ਤਾਂ ਚੰਗੀ ਆ ਘੋੜੀ। ਰੇਟ ਵਾਲੇ ਪਾਸਿਓਂ ਵੀ ਗੱਭਣ ਚੈੱਕ ਪਾਸ ਆ, ਰਾਜੀ ਵੀ ਆ, ਘਰੇ ਖੜੀ ਵੀ ਸੋਹਣੀ ਲੱਗੂ ਤੇ ਮਾਰਕਾ ਬਹੁਤ ਚੰਗਾ। ਤੇ ਦੇਖ ਲਓ, ਪੈਰ ਚਾਰੇ ਐਨ ਬਰਾਬਰ ਚਿੱਟੇ ਆ, ਜਿਵੇਂ ਮਿਣ ਮਿਣ ਨਿਸ਼ਾਨ ਲਾਏ ਹੁੰਦੇ ਹਨ। ਤੇ ਬਾਕੀ ਬਲੇਜ ਬਲੂਜ ਬਹੁਤ ਸੋਹਣਾ ਲੱਗਿਆ ਹੋਇਆ। ਤੇ ਬਾਕੀ ਚਾਰੇ ਪਾਸਿਓਂ ਘੋੜੀ ਮਿੱਤਰੋ ਤੁਸੀਂ ਦੇਖ ਲਈ। ਜੇ ਤੁਹਾਡੇ ਪਸੰਦ ਆਉਂਦੀ ਹੋਈ, ਬਾਕੀ ਡਿਟੇਲ ਆਪਾਂ ਦੇਤੀ। ਫਾਰਮ ਤੇ ਆ ਜਿਓ, ਰੇਟ ਆਪਦਾ ਕਰ ਲਿਓ, ਸਾਹਮਣੇ ਬਹਿ ਕੇ ਰੇਟ ਹੋ ਜੂ। ਸੋ ਦੋਸਤੋ, ਨੰਬਰ ਚੱਲ ਪਏ ਸਕਰੀਨ ਦੇ ਉੱਤੇ, ਜੇ ਪਸੰਦ ਹੋਈ, ਐਡਰੈਸ ਲੈਣਾ ਹੋਵੇ ਜਾਂ ਕੋਈ ਡਿਟੇਲ ਰਹਿੰਦੀ ਹੋਈ ਤਾਂ ਨੰਬਰਾਂ ਤੇ ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਦਿਓ ਇਜਾਜ਼ਤ, ਧੰਨਵਾਦ।